ਮੇਰੀ ਮਾਲਕਣ ਮੈਨੂੰ ਉਸ ਨਾਲ ਸੌਣ ਲਈ ਦੋ ਕਰੋੜ ਦੇ ਰਹੀ ਸੀ। ਪਰ ਮੈਂ ਵਿਆਹਿਆ ਹੋਇਆ ਸੀ, ਫੇਰ ਵੀ ਦੋ ਕਰੋੜ ਦਾ ਨਾਂ ਸੁਣ ਕੇ ਮੇਰੀ ਨੀਅਤ ਥੋੜ੍ਹੀ ਜਿਹੀ ਡਗਮਗਾ ਜ਼ਰੂਰ ਗਈ ਸੀ ਕਿ ਸਿਰਫ਼ ਇੱਕ ਰਾਤ ਦੀ ਤਾਂ ਗੱਲ ਹੈ। ਮੈਂ ਉਸ ਤੋਂ ਕੁਝ ਦਿਨਾਂ ਦੀ ਮੋਹਲਤ ਲਈ ਸੌਣ ਬਾਰੇ ਸੋਚ ਰਿਹਾ ਸੀ ਕਿ ਇੰਨੇ ਪੈਸੇ ਤਾਂ ਮੈਂ ਆਪਣੀ ਸਾਰੀ ਜ਼ਿੰਦਗੀ ਵਿੱਚ ਵੀ ਕੰਮ ਕਰਕੇ ਨਹੀਂ ਕਮਾ ਸਕਦਾ। ਇਸ ਲਈ ਮੈਂ ਉਸ ਨੂੰ ਹਾਂ ਕਰ ਦਿੱਤੀ। ਜਿਸ ਰਾਤ ਮੈਂ ਮਾਲਕਣ ਨਾਲ ਸੋਇਆ, ਉਸ ਰਾਤ ਮਾਲਕਣ ਨੇ ਸਾਰੀ ਰਾਤ ਮੇਰੇ ਨਾਲ। ਆਪਣੇ ਘਰ ਵਿੱਚ ਪੂਰੀ-ਪੂਰੀ ਰਾਤ ਮੈਨੂੰ ਸਕੂਨ ਨਾਲ ਨੀਂਦ ਨਹੀਂ ਆਉਂਦੀ ਸੀ। ਸਾਡਾ ਛੋਟਾ ਜਿਹਾ ਘਰ ਸੀ। ਮਾਲਕਣ ਦੀ ਕਹੀ ਗੱਲ ਨੂੰ ਮੈਂ ਆਪਣੀ ਘਰਵਾਲੀ ਨੂੰ ਕਿਵੇਂ ਦੱਸਦਾ, ਸਮਝ ਨਹੀਂ ਆਉਂਦਾ ਸੀ। ਆਪਣੇ ਕਮਰੇ 'ਚ ਮੈਂ ਇਹੀ ਸੋਚਦਾ, ਅੱਖਾਂ ਬੰਦ ਕਰਕੇ ਮੈਨੂੰ ਨੋਟ ਹੀ ਨਜ਼ਰ ਆਉਂਦੇ। ਜਦੋਂ ਅੱਖਾਂ ਖੋਲ੍ਹਦਾ ਤੇ ਉੱਤੇ ਲੱਗਾ ਪੱਖਾ ਹੌਲੀ-ਹੌਲੀ ਚੱਲਦਾ, ਜਿਸ ਦੀ ਆਵਾਜ਼ ਆਉਂਦੀ ਸੀ। ਮੈਂ ਇੱਕਦਮ ਉੱਠ ਕੇ ਬੈਠ ਗਿਆ ਤੇ ਮੇਰੀ ਘਰਵਾਲੀ ਸੁੱਤੀ ਸੀ। ਗਰਮੀ ਤੇ ਪਸੀਨੇ ਤੋਂ ਬੇਫ਼ਿਕਰ ਹੋ ਕੇ ਉਸ ਨੂੰ ਨੀਂਦ ਆ ਗਈ ਸੀ। ਅਕਸਰ ਕੰਮ ਦੀ ਥਕਾਵਟ ਕਰਕੇ ਮੈਂ ਵੀ ਸੌਂ ਜਾਂਦਾ ਸੀ, ਪਰ ਜਦੋਂ ਦੀ ਮਾਲਕਣ ਨੇ ਮੈਨੂੰ ਆਫ਼ਰ ਦਿੱਤੀ ਸੀ, ਮੇਰੀ ਨੀਂਦ ਉੱਡ ਗਈ ਸੀ। ਮੈਨੂੰ ਆਪਣੇ ਘਰ ਦੀ ਹਰ ਚੀਜ਼ ਕੋਈ ਨਾ ਕੋਈ ਕਮੀ ਨਜ਼ਰ ਆਉਂਦੀ। ਮੇਰੇ ਕੋਲ ਸਿਰਫ਼ ਚਾਰ ਦਿਨਾਂ ਦਾ ਸਮਾਂ ਸੀ। ਦਿਮਾਗ ਵਿੱਚ ਇਹੀ ਚੱਲ ਰਿਹਾ ਸੀ, ਕੀ ਕਰਾਂ ਤੇ ਕੀ ਨਾ ਕਰਾਂ। ਦੋ ਕਰੋੜ ਛੋਟੀ ਰਕਮ ਨਹੀਂ ਹੁੰਦੀ, ਸਾਡੇ ਵਰਗੇ ਲੋਕਾਂ ਲਈ ਤਾਂ ਬਹੁਤ ਵੱਡੀ। ਪਰ ਜੋ ਉਸ ਨੇ ਮੰਗਿਆ ਸੀ, ਉਹ ਕੋਈ ਛੋਟੀ ਗੱਲ ਨਹੀਂ ਸੀ। ਪਹਿਲਾਂ ਤਾਂ ਮੈਂ ਮਾਲਕਣ ਦੀਆਂ ਗੱਲਾਂ ਸੁਣ ਕੇ ਮਨ੍ਹਾ ਕਰ ਦਿੱਤਾ, ਪਰ ਅਗਲੇ ਹੀ ਪਲ ਮੈਨੂੰ ਆਪਣੀ ਗਰੀਬੀ ਦਾ ਅਹਿਸਾਸ ਹੋਇਆ, ਜਿਸ ਗਰੀਬੀ ਵਿੱਚ ਮੈਂ ਤੇ ਮੇਰੀ ਘਰਵਾਲੀ ਜੀ ਰਹੇ ਸੀ ਕਈ ਸਾਲਾਂ ਤੋਂ। ਚਾਰ ਦਿਨਾਂ ਦਾ ਸਮਾਂ ਲੰਘ ਗਿਆ ਸੀ, ਪਰ ਅੱਜ ਤੱਕ ਮੈਂ ਸਮਝ ਨਾ ਸਕਿਆ ਕਿ ਮੈਨੂੰ ਕੀ ਕਰਨਾ ਚਾਹੀਦਾ ਹੈ। ਉਸ ਨੇ ਮੈਨੂੰ ਚਾਰ ਦਿਨ ਦਾ ਹੋਰ ਸਮਾਂ ਦਿੱਤਾ ਤੇ ਉਹ ਚਾਰ ਦਿਨ ਵੀ ਨਿਕਲ ਗਏ। ਮਾਲਕਣ ਨੇ ਫਿਰ ਮੈਥੋਂ ਪੁੱਛਿਆ ਕਿ ਮੈਂ ਕੀ ਸੋਚਿਆ। ਮੈਂ ਕੁਝ ਨਾ ਕਿਹਾ ਅਤੇ ਘਰ ਮੁੜ ਆਇਆ। ਮੈਨੂੰ ਉਹਨਾਂ ਪੈਸਿਆਂ ਦਾ ਲਾਲਚ ਆ ਗਿਆ ਸੀ। ਹੁਣ ਤੱਕ ਮੈਂ ਆਪਣੀ ਘਰਵਾਲੀ ਨਾਲ ਗੱਲ ਵੀ ਨਹੀਂ ਕੀਤੀ ਸੀ। ਉਸ ਨੂੰ ਮੈਂ ਕੀ ਕਹਿੰਦਾ? ਫਿਰ ਮੈਂ ਸੋਚਿਆ ਕਿ ਮੈਂ ਉਸ ਨੂੰ ਮਨਾ ਲਾਂਗਾ। ਇੱਕ ਵਾਰੀ ਪੈਸੇ ਆ ਜਾਣ ਤਾਂ ਸਾਡੀ ਸਾਰੀ ਦਿੱਕਤ ਦੂਰ ਹੋ ਜਾਊਗੀ। ਇਹ ਕਹਾਣੀ ਉਦੋਂ ਸ਼ੁਰੂ ਹੋਈ ਜਦ ਮੈਂ ਆਪਣੀ ਘਰਵਾਲੀ ਦੇ ਸ਼ੌਕ ਪੂਰੇ ਕਰਨ ਲਈ ਕੰਪਨੀ ਵਿੱਚ ਨੌਕਰੀ ਸ਼ੁਰੂ ਕੀਤੀ। ਮੈਂ ਕੰਮ ਕਰਦਾ ਸੀ ਤੇ ਉਸ ਇੱਥੇ ਸੁਪਰਵਾਈਜ਼ਰ ਸੀ। ਸਾਰੇ ਲੋਕ ਸੁਪਰਵਾਈਜ਼ਰੀ ਦਾ ਕੰਮ ਕਰਦੇ ਸੀ, ਪਰ ਨਾ ਜਾਣੇ ਕਿਉਂ ਮਾਲਕਣ ਮੇਰੇ 'ਤੇ ਬਹੁਤ ਮਿਹਰਬਾਨ ਸੀ। ਮੇਰੇ ਨਾਲ ਹਮੇਸ਼ਾ ਹੀ ਪਿਆਰ ਨਾਲ ਪੇਸ਼ ਆਉਂਦੀ। ਜੋ ਵਿਵਹਾਰ ਉਹਦਾ ਦੂਜੇ ਲੋਕਾਂ ਨਾਲ ਸੀ, ਮੇਰੇ ਨਾਲ ਨਹੀਂ ਸੀ। ਇੱਕ ਵਾਰ ਦੂਜੇ ਲੋਕਾਂ 'ਤੇ ਗੁੱਸਾ ਵੀ ਹੋ ਜਾਂਦੀ, ਪਰ ਮੇਰੇ 'ਤੇ ਕਦੀ ਨਾਰਾਜ਼ ਨਹੀਂ ਹੁੰਦੀ ਸੀ। ਜਾਣੇ ਕਿਉਂ ਉਹ ਮੇਰੇ 'ਤੇ ਬਹੁਤ ਮਿਹਰਬਾਨ ਸੀ। ਮੈਨੂੰ ਨੌਕਰੀਆਂ ਕਰਦਿਆਂ ਜ਼ਿਆਦਾ ਸਮਾਂ ਨਹੀਂ ਹੋਇਆ ਸੀ, ਲਗਭਗ ਨੌ ਦਸ ਮਹੀਨੇ ਹੋਏ ਸੀ। ਇੰਨੇ ਸਮੇਂ ਵਿੱਚ ਕਾਫ਼ੀ ਧਿਆਨ ਮੇਰੇ 'ਤੇ ਸੀ। ਮੇਰੇ ਨਾਲ-ਨਾਲ ਦਫ਼ਤਰ ਦੇ ਲੋਕ ਉੱਥੇ ਕੰਮ ਕਰਦੇ, ਉਹ ਵੀ ਹੈਰਾਨ ਸੀ। ਅਕਸਰ ਮੈਨੂੰ ਇਹੀ ਕਹਿੰਦੇ, ਭਾਈ ਸਾਨੂੰ ਤਾਂ ਦਫ਼ਤਰ ਵਿੱਚ ਜੁਆਇਨ ਕਰੇ ਚਾਰ ਸਾਲ ਹੋ ਗਏ, ਮਾਲਕਣ ਨੇ ਅੱਜ ਤੱਕ ਸਾਡੀ ਤਨਖ਼ਾਹ ਸਿਰਫ਼ ਇੱਕ ਵਾਰੀ ਵਧਾਈ, ਉਹ ਵੀ ਇੰਨਾ ਕਹਿਣ 'ਤੇ, ਪਰ ਤੈਨੂੰ ਸਿਰਫ਼ ਛੇ ਮਹੀਨੇ ਹੋਏ ਤੇ ਤੇਰੀ ਤਨਖ਼ਾਹ ਇੰਨੀ ਛੇਤੀ ਵਧ ਗਈ ਤੇ ਉੱਤੋਂ ਬੋਨਸ ਵੀ ਮਿਲ ਗਿਆ। ਇਹ ਕਿਹੋ ਜਿਹਾ ਕੰਮ ਕਰਦਾਂ? ਮਾਲਕਣ ਤਾਂ ਤੇਰੇ 'ਤੇ ਬਹੁਤ ਖੁਸ਼ ਹੈ। ਇੰਨੇ ਵਿੱਚ ਦੂਜਾ ਕਹਿਣ ਲੱਗਾ, ਨਹੀਂ ਨਹੀਂ, ਮਾਲਕਣ ਉਸ ਦੀ ਖੂਬਸੂਰਤੀ 'ਤੇ ਫਿਦਾ, ਇਸ ਲਈ ਇੰਨੀ ਮਿਹਰਬਾਨ ਆ।
ਅਸੀਂ ਲੋਕ ਜਿੰਨਾ ਕੰਮ ਕਰਦੇ ਹਾਂ, ਉਸ ਦਾ ਅੱਧਾ ਕੰਮ ਵੀ ਨਹੀਂ ਕਰਦਾ। ਇਹ ਗੱਲ ਸੁਣ ਕੇ ਮੈਨੂੰ ਚੰਗਾ ਨਹੀਂ ਲੱਗਦਾ ਸੀ। ਮੈਨੂੰ ਬਹੁਤ ਗੁੱਸਾ ਆ ਰਿਹਾ ਸੀ ਤੇ ਇੱਕ ਦੋ ਆਦਮੀ ਮੇਰੇ ਨਾਲ ਬਹਿਸ ਕਰਨ ਲੱਗੇ। ਉਸੇ ਸਮੇਂ ਉੱਥੇ ਮਾਲਕਣ ਵੀ ਆ ਗਈ ਤੇ ਪੁੱਛਣ ਲੱਗੀ ਕਿ ਕੀ ਗੱਲ ਹੋ ਗਈ, ਕਿਉਂ ਲੜ ਰਹੇ ਹੋ? ਮੈਂ ਵੀ ਬੇਸ਼ਰਮਾਂ ਵਾਂਗ ਉਸ ਨੂੰ ਸਾਰੀ ਗੱਲ ਦੱਸ ਦਿੱਤੀ। ਉਹਨਾਂ ਆਦਮੀਆਂ ਬਾਰੇ ਵੀ ਦੱਸ ਦਿੱਤਾ ਜੋ ਉਸ ਲਈ ਇਸ ਤਰ੍ਹਾਂ ਦੀਆਂ ਗੱਲਾਂ ਕਹਿ ਰਹੇ ਸੀ। ਉਹ ਆਦਮੀ ਉਸ ਦੇ ਸਾਹਮਣੇ ਨਜ਼ਰਾਂ ਨੀਵੀਆਂ ਕਰੀ ਖੜ੍ਹੇ ਸੀ। ਉਹ ਕਹਿਣ ਲੱਗੀ, ਮੈਂ ਮਾਲਕਣ ਆਂ, ਮੇਰੀ ਮਰਜ਼ੀ ਮੈਂ ਕਿਸੇ ਦੀ ਤਨਖਾਹ ਵਧਾਵਾਂ, ਤੁਹਾਨੂੰ ਕੀ ਪਰੇਸ਼ਾਨੀ ਹੈ? ਜਿਸ ਨੂੰ ਹੈ ਉਹ ਹੁਣੇ ਜਾ ਸਕਦਾ। ਅੱਗੇ ਤੋਂ ਮੈਂ ਇਸ ਤਰ੍ਹਾਂ ਦੀਆਂ ਗੱਲਾਂ ਨਾ ਸੁਣਾਂ, ਚੰਗਾ ਹੋਊਗਾ ਤੁਸੀਂ ਆਪਣਾ ਕੰਮ ਕਰੋ। ਮੇਰੇ ਕੰਨਾਂ ਵਿੱਚ ਹੁਣ ਤੋਂ ਇਸ ਤਰ੍ਹਾਂ ਦੀਆਂ ਗੱਲਾਂ ਆਈਆਂ ਤਾਂ ਮੈਂ ਉਸੇ ਵੇਲੇ ਨੌਕਰੀ ਤੋਂ ਕੱਢ ਦੇਣਾ। ਮੈਂ ਤਾਂ ਸੋਚ ਰਿਹਾ ਸੀ ਉਹ ਕਿੰਨੀ ਚੰਗੀ ਇਨਸਾਨ ਹੈ ਤੇ ਮੈਨੂੰ ਬਹੁਤ ਸਕੂਨ ਸੀ, ਪਰ ਸ਼ਾਇਦ ਮੇਰੀ ਸੋਚ ਗਲਤ ਸੀ। ਜਦੋਂ ਸੱਚਾਈ ਮੇਰੇ ਸਾਹਮਣੇ ਆਈ, ਮੈਂ ਹੈਰਾਨ ਹੋ ਗਿਆ। ਇੱਕ ਦਿਨ ਮਾਲਕਣ ਨੇ ਕਿਹਾ ਕਿ ਜਦੋਂ ਸਾਰਾ ਕੰਮ ਖਤਮ ਹੋ ਜਾਵੇ, ਉਸ ਤੋਂ ਬਾਅਦ ਤੂੰ ਮੇਰੇ ਦਫ਼ਤਰ ਆਈਂ, ਮੈਂ ਤੇਰੇ ਨਾਲ ਗੱਲ ਕਰਨੀ ਆ। ਸ਼ਾਮ ਨੂੰ ਸਾਰੇ ਚਲੇ ਗਏ ਸੀ। ਮੈਂ ਹਾਲੇ ਦਫ਼ਤਰ ਵਿੱਚ ਹੀ ਉਡੀਕ ਕਰ ਰਿਹਾ ਸੀ ਕਿ ਉਹ ਮੈਨੂੰ ਕਦੋਂ ਬੁਲਾਵੇ। ਉਸ ਨੇ ਮੈਨੂੰ ਆਪਣੇ ਕੈਬਿਨ ਵਿੱਚ ਬੁਲਾਇਆ ਤੇ ਉੱਥੇ ਕੋਈ ਵੀ ਨਹੀਂ ਸੀ, ਸਿਰਫ਼ ਮੈਂ ਹੀ ਸੀ। ਮੈਨੂੰ ਬਹੁਤ ਘਬਰਾਹਟ ਹੋ ਰਹੀ ਸੀ। ਉਸ ਨੇ ਮੈਨੂੰ ਇਕੱਲੇ ਕਿਉਂ ਬੁਲਾਇਆ, ਆਖਰ ਕੀ ਗੱਲ ਹੈ? ਉਹ ਆਰਾਮ ਨਾਲ ਬੈਠੀ ਸੀ ਤੇ ਚਾਹ ਪੀ ਰਹੀ ਸੀ। ਮੈਂ ਦਰਵਾਜ਼ਾ ਖੜਕਾਇਆ ਤੇ ਉਸ ਨੂੰ ਕਿਹਾ, ਮੈਡਮ, ਮੈਨੂੰ ਦੇਰ ਹੋ ਰਹੀ ਹੈ, ਜੇ ਕੋਈ ਕੰਮ ਆ ਤਾਂ ਤੁਸੀਂ ਮੈਨੂੰ ਛੇਤੀ ਦੱਸ ਦਿਓ। ਉਸ ਨੇ ਮੈਨੂੰ ਅੰਦਰ ਆਉਣ ਲਈ ਕਿਹਾ ਤੇ ਕਿਹਾ, ਇੱਥੇ ਬੈਠ, ਮੈਂ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਆ। ਮੈਂ ਕੁਰਸੀ 'ਤੇ ਬੈਠ ਗਿਆ ਤੇ ਮੇਰੇ ਦਿਮਾਗ ਵਿੱਚ ਬਸ ਇਹੀ ਚੱਲ ਰਿਹਾ ਸੀ ਕਿ ਇੰਨੀ ਕਿੰਨੀ ਦੇਰ ਹੋ ਗਈ ਆ, ਮੇਰੀ ਘਰਵਾਲੀ ਵੀ ਮੇਰੀ ਉਡੀਕ ਕਰ ਰਹੀ ਹੋਣੀ, ਇਹਨਾਂ ਨੇ ਮੈਨੂੰ ਇੱਥੇ ਬੈਠਣ ਲਈ ਕਿਉਂ ਕਿਹਾ। ਮੈਂ ਚੁੱਪਚਾਪ ਬੈਠ ਕੇ ਉਸ ਦੇ ਮੂੰਹ ਵੱਲ ਵੇਖ ਰਿਹਾ ਸੀ ਕਿ ਆਖਰ ਉਹ ਕੀ ਕਹਿਣ ਵਾਲੀ ਆ। ਕੁਝ ਦੇਰ ਤੱਕ ਤਾਂ ਮੈਂ ਉੱਥੇ ਬੈਠਾ ਰਿਹਾ। ਮੈਨੂੰ ਬਹੁਤ ਧਿਆਨ ਨਾਲ ਦੇਖਦੀ ਰਹੀ। ਮੈਂ ਮਨ ਹੀ ਮਨ ਮੁਸਕਰਾ ਵੀ ਰਹੀ ਸੀ। ਉਸ ਦੀਆਂ ਨਜ਼ਰਾਂ ਮੈਨੂੰ ਕੁਝ ਠੀਕ ਨਹੀਂ ਲੱਗੀਆਂ। ਮੈਨੂੰ ਉਸ ਦੀ ਅਜੀਬ ਹਰਕਤ ਲੱਗ ਰਹੀ ਸੀ। ਉਸ ਦੀ ਅਗਲੀ ਗੱਲ ਸੁਣ ਕੇ ਤਾਂ ਮੈਂ ਹੈਰਾਨ ਹੀ ਰਹਿ ਗਿਆ। ਕਹਿਣ ਲੱਗੀ, ਤੂੰ ਬਹੁਤ ਸੋਹਣਾ ਤੇ ਜਵਾਨ ਵੀ। ਜਦੋਂ ਮੈਂ ਤੈਨੂੰ ਵੇਖਦੀ ਹਾਂ ਤਾਂ ਦਿਲ ਖੁਸ਼ ਹੋ ਜਾਂਦਾ। ਉਸ ਦੀਆਂ ਗੱਲਾਂ ਮੈਨੂੰ ਚੰਗੀਆਂ ਨਹੀਂ ਲੱਗ ਰਹੀਆਂ ਸੀ, ਸਗੋਂ ਗੁੱਸਾ ਆ ਰਿਹਾ ਸੀ। ਉਸ ਨੂੰ ਤਾਂ ਸ਼ਰਮ ਆਉਣੀ ਚਾਹੀਦੀ ਸੀ ਮੇਰੇ ਨਾਲ ਇੱਦਾਂ ਦੀਆਂ ਗੱਲਾਂ ਕਰਦੇ ਹੋਏ। ਮੈਂ ਉਸ ਨੂੰ ਕਿਹਾ, ਤੁਹਾਡਾ ਕਹਿਣ ਦਾ ਮਤਲਬ ਕੀ ਹੈ? ਤੁਸੀਂ ਇੱਦਾਂ ਦੀਆਂ ਗੱਲਾਂ ਮੇਰੇ ਨਾਲ ਕਿਉਂ ਕਰ ਰਹੇ ਹੋ? ਮੈਂ ਉਸ ਨੂੰ ਕਿਹਾ, ਮੈਡਮ, ਮੈਨੂੰ ਦੇਰ ਹੋ ਰਹੀ ਹੈ, ਮੈਂ ਘਰ ਜਾਂਦਾ, ਮੇਰੀ ਘਰਵਾਲੀ ਮੈਨੂੰ ਉਡੀਕ ਰਹੀ ਹੋਊਗੀ। ਇੰਨਾ ਕਹਿੰਦੇ ਉਸ ਦੇ ਚਿਹਰੇ ਦਾ ਰੰਗ ਬਦਲ ਗਿਆ ਤੇ ਚੁੱਪ ਹੋ ਗਈ। ਮੇਰੀ ਗੱਲ ਸੁਣ ਕੇ ਹੈਰਾਨੀ ਨਾਲ ਮੈਨੂੰ ਵੇਖਣ ਲੱਗੀ ਤੇ ਕਹਿਣ ਲੱਗੀ, ਤੂੰ ਵਿਆਹਿਆ? ਮੈਂ ਉਹਨਾਂ ਨੂੰ ਕਿਹਾ, ਹਾਂਜੀ, ਮੇਰਾ ਵਿਆਹ ਹੋਇਆ। ਉਸ ਤੋਂ ਬਾਅਦ ਉਹ ਬਿਲਕੁਲ ਹੀ ਚੁੱਪ ਹੋ ਗਈ। ਮੈਂ ਉਸ ਨੂੰ ਕਿਹਾ, ਮੇਰੀ ਘਰਵਾਲੀ ਹਾਊਸ ਵਾਈਫ ਹੈ। ਮੇਰੀਆਂ ਗੱਲਾਂ ਸੁਣ ਕੇ ਉਸ ਨੇ ਬਸ ਇੰਨਾ ਹੀ ਕਿਹਾ, ਠੀਕ ਹੈ, ਤੂੰ ਜਾ ਸਕਦਾ। ਕਹਿਣ ਲੱਗੀ, ਜੇ ਮੇਰੀ ਕੋਈ ਗੱਲ ਤੈਨੂੰ ਬੁਰੀ ਲੱਗੀ ਹੋਵੇ ਤਾਂ ਮੈਨੂੰ ਮਾਫ਼ ਕਰ ਦੇਈਂ, ਕੱਲ੍ਹ ਸਮੇਂ ਸਿਰ ਆ ਜਾਈਂ। ਬਹੁਤ ਉਦਾਸੀ ਭਰੇ ਅੰਦਾਜ਼ ਵਿੱਚ ਇਹ ਸਭ ਬੋਲ ਰਹੀ ਸੀ ਅਤੇ ਮੈਂ ਉੱਠਿਆ ਤੇ ਦਫ਼ਤਰ ਦੇ ਬਾਹਰ ਨਿਕਲ ਗਿਆ। ਮੇਰੀ ਘਰਵਾਲੀ ਨੇ ਕੰਪਨੀ ਵਿੱਚ ਨੌਕਰੀ ਕਰ ਲਈ ਸੀ।
ਅਜੇ ਸਾਡੇ ਵਿਆਹ ਨੂੰ ਜ਼ਿਆਦਾ ਸਮਾਂ ਨਹੀਂ ਹੋਇਆ ਸੀ। ਦੋ ਸਾਲ ਹੀ ਹੋਏ ਸੀ, ਪਰ ਕੋਈ ਬੱਚਾ ਨਹੀਂ ਸੀ ਤੇ ਨਾ ਹੀ ਅਸੀਂ ਹਜੇ ਆਪ ਚਾਹੁੰਦੇ ਸੀ, ਕਿਉਂਕਿ ਸੱਚ ਕਹਾਂ ਤਾਂ ਮੇਰੀ ਹੈਸੀਅਤ ਨਹੀਂ ਸੀ ਕਿ ਬੱਚੇ ਨੂੰ ਪਾਲ ਸਕਾਂ। ਅਸੀਂ ਚਾਹੁੰਦੇ ਸੀ ਪਹਿਲਾਂ ਸੈੱਟ ਹੋ ਜਾਈਏ, ਪੈਸੇ ਜੋੜ ਲਈਏ, ਫਿਰ ਬੱਚੇ ਬਾਰੇ ਸੋਚਾਂਗੇ। ਮੇਰੀ ਘਰਵਾਲੀ ਤੇ ਮੈਂ, ਸਾਡੀ ਇਹੀ ਸੋਚ ਸੀ। ਅਸੀਂ ਬੱਚਿਆਂ ਨੂੰ ਆਪਣੇ ਵਰਗੀ ਜ਼ਿੰਦਗੀ ਨਹੀਂ ਦੇਣਾ ਚਾਹੁੰਦੇ ਸੀ। ਪਰ ਫਿਰ ਕੁਝ ਦਿਨ ਬਾਅਦ ਉਸਨੇ ਮੈਨੂੰ ਕਿਹਾ ਕਿ ਉਹ ਮੇਰੇ ਨਾਲ ਗੱਲ ਕਰਨਾ ਚਾਹੁੰਦੀ ਤੇ ਕਹਿਣ ਲੱਗੀ, ਮੈਂ ਮਜਬੂਰ ਹਾਂ, ਉਮੀਦ ਕਰਦੀ ਹਾਂ ਤੁਸੀਂ ਮੇਰੀ ਗੱਲ ਨੂੰ ਸਮਝੋਗੇ। ਮੈਂ ਜਾਣਦੀ ਹਾਂ ਤੈਨੂੰ ਮੇਰੀ ਗੱਲ ਚੰਗੀ ਨਹੀਂ ਲੱਗਣੀ, ਪਰ ਬਸ ਮੈਂ ਤੁਹਾਡੇ ਨਾਲ ਇੱਕ ਵਾਰੀ ਗੱਲ ਕਰਨਾ ਚਾਹੁੰਦੀ ਹਾਂ ਤੇ ਉਮੀਦ ਕਰਦੀ ਹਾਂ ਤੁਸੀਂ ਮੇਰੀ ਮਦਦ ਕਰੋਗੇ। ਮੈਨੂੰ ਉਸ ਦੀਆਂ ਅਜਿਹੀਆਂ ਗੱਲਾਂ ਸਮਝ ਨਹੀਂ ਆ ਰਹੀਆਂ ਸੀ। ਆਖਰ ਮੈਂ ਉਸ ਦੀ ਕੰਪਨੀ ਵਿੱਚ ਇੱਕ ਮਾਮੂਲੀ ਨੌਕਰੀ ਕਰਦਾ ਸੀ। ਮੈਂ ਉਸ ਦੀ ਕਿਹੜੀ ਮਦਦ ਕਰ ਸਕਦਾ ਸੀ? ਮੈਂ ਉਸ ਨੂੰ ਕਿਹਾ ਕਿ ਮੈਂ ਤੁਹਾਡੀ ਕੀ ਮਦਦ ਕਰ ਸਕਦਾ, ਮੈਨੂੰ ਦੱਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਉਸ ਤੋਂ ਬਾਅਦ ਉਸਨੇ ਜੋ ਮੈਨੂੰ ਗੱਲ ਦੱਸੀ, ਉਸ ਨੂੰ ਸੁਣ ਕੇ ਮੇਰਾ ਦਿਮਾਗ ਚਕਰਾ ਗਿਆ। ਉਸਨੇ ਮੈਨੂੰ ਕਿਹਾ ਕਿ ਮੈਨੂੰ ਹੁਣੇ ਦੋ ਕਰੋੜ ਰੁਪਏ ਦੇਵੇਗੀ, ਪਰ ਉਸ ਦੇ ਬਦਲੇ ਮੈਨੂੰ ਉਸ ਦੀ ਗੱਲ ਮੰਨਣੀ ਪੈਣੀ ਹੈ। ਉਹ ਗੱਲ ਅਜਿਹੀ ਮਾਮੂਲੀ ਗੱਲ ਨਹੀਂ ਸੀ ਜੋ ਮੈਂ ਬਹੁਤ ਆਰਾਮ ਨਾਲ ਮੰਨ ਜਾਵਾਂ। ਪਹਿਲਾਂ ਤਾਂ ਮੈਂ ਸੁਣਨ ਤੋਂ ਬਾਅਦ ਉਸ ਨੂੰ ਮਨ੍ਹਾ ਕਰ ਦਿੱਤਾ, ਪਰ ਉਸਨੇ ਮੈਨੂੰ ਕਿਹਾ ਕਿ ਤੂੰ ਚੰਗੀ ਤਰ੍ਹਾਂ ਸੋਚ ਲੈ, ਉਸ ਤੋਂ ਬਾਅਦ ਜਵਾਬ ਦੇਈਂ। ਮੈਂ ਵੀ ਇੱਕ ਵਾਰੀ ਸੋਚਾਂ ਵਿੱਚ ਪੈ ਗਿਆ, ਕਿਉਂਕਿ ਇਹ ਰਕਮ ਤਾਂ ਸੱਚਮੁੱਚ ਬਹੁਤ ਵੱਡੀ ਸੀ। ਉੱਧਰੋਂ ਸਾਡਾ ਜੋ ਹਾਲ ਸੀ, ਸਾਨੂੰ ਪੈਸਿਆਂ ਦੀ ਲੋੜ ਸੀ। ਮੈਂ ਉਸ ਨੂੰ ਕਿਹਾ, ਮੈਂ ਤੁਹਾਨੂੰ ਕੁਝ ਦਿਨਾਂ ਵਿੱਚ ਦੱਸਦਾ। ਮੈਂ ਉੱਠ ਕੇ ਬਾਹਰ ਆ ਗਿਆ ਸੀ। ਉਸਨੇ ਕਿਹਾ, ਤੂੰ ਜਿੰਨਾ ਸਮਾਂ ਮੰਗਿਆ ਮੈਂ ਤੈਨੂੰ ਦੇ ਰਹੀ ਹਾਂ, ਪਰ ਮੈਨੂੰ ਛੇਤੀ ਜਵਾਬ ਦੇਈਂ, ਮੇਰੇ ਕੋਲ ਜ਼ਿਆਦਾ ਸਮਾਂ ਨਹੀਂ। ਮੈਨੂੰ ਆਪਣੀ ਘਰਵਾਲੀ ਤੋਂ ਇੱਕ ਵਾਰੀ ਪੁੱਛਣਾ ਸੀ। ਉਸ ਨੂੰ ਪਤਾ ਹੀ ਸੀ ਕਿ ਉਸ ਦੀ ਇਜਾਜ਼ਤ ਤੋਂ ਬਿਨਾਂ ਮੈਂ ਕੰਮ ਨਹੀਂ ਕਰ ਸਕਦਾ, ਕਿਉਂਕਿ ਉਸ ਨੇ ਹਮੇਸ਼ਾ ਮੇਰਾ ਧਿਆਨ ਰੱਖਿਆ, ਇੰਨੀ ਦਿੱਕਤਾਂ 'ਚ ਮੇਰਾ ਸਾਥ ਦਿੱਤਾ, ਇੱਕ ਦੂਜੇ ਨੂੰ ਹਮੇਸ਼ਾ ਸਮਝਿਆ, ਇਕੱਠੇ ਮਿਲ ਕੇ ਆਪਣੇ ਹਾਲਾਤਾਂ ਨੂੰ ਬਿਹਤਰ ਬਣਾਉਣ ਲਈ ਕੰਮ ਕਰ ਰਹੇ ਸੀ, ਮਿਹਨਤ ਕਰ ਰਹੇ ਸੀ। ਪਰ ਜੋ ਗੱਲ ਮੈਨੂੰ ਆਪਣੀ ਘਰਵਾਲੀ ਨਾਲ ਕਰਨੀ ਸੀ, ਉਹ ਛੋਟੀ ਨਹੀਂ ਸੀ। ਕਿਤੇ ਨਾ ਕਿਤੇ ਮੈਨੂੰ ਵਿਸ਼ਵਾਸ ਸੀ ਕਿ ਉਹ ਮੇਰੀ ਗੱਲ ਸੁਣਦੇ ਸਾਰ ਹੀ ਮਨ੍ਹਾ ਕਰ ਦਊਗੀ। ਸਿਰਫ ਇੱਕ ਪਰਸੈਂਟ ਹੀ ਉਮੀਦ ਸੀ ਸ਼ਾਇਦ ਮੰਨ ਜਾਵੇ, ਸਾਡੀ ਗਰੀਬੀ ਤੇ ਸਾਡੀ ਲਾਚਾਰੀ ਨੂੰ ਵੇਖ ਕੇ ਮੈਨੂੰ ਸਮਝਣ ਦੀ ਕੋਸ਼ਿਸ਼ ਕਰੇ। ਜੇ ਉਹ ਮੰਨ ਜਾਵੇ ਕਿ ਕੁਝ ਮਹੀਨੇ ਉਸ ਤੋਂ ਦੂਰ ਰਹਿਣਾ ਤਾਂ ਉਸ ਤੋਂ ਬਾਅਦ ਸਾਡੇ ਕੋਲ ਪੈਸੇ ਹੀ ਪੈਸੇ ਹੋਣਗੇ, ਸਾਡੀ ਜ਼ਿੰਦਗੀ ਖੁਸ਼ਹਾਲ ਹੋ ਜਾਊਗੀ। ਪਰ ਸਮਝ ਨਹੀਂ ਆ ਰਿਹਾ ਸੀ ਉਸ ਨੂੰ ਕਿਵੇਂ ਪੁੱਛਾਂ, ਉਹ ਗੁੱਸੇ ਵਿੱਚ ਕਿਤੇ ਥੱਪੜ ਹੀ ਨਾ ਮਾਰ ਦੇਵੇ। ਹਜ਼ਾਰਾਂ ਗੱਲਾਂ ਦਿਲ ਵਿੱਚ ਆ ਰਹੀਆਂ ਸੀ। ਆਖਰੀ ਗੱਲ ਉਸ ਦੀ ਸ਼ਾਇਦ ਇੱਜ਼ਤ 'ਤੇ ਜਾਣ ਲੱਗੀ। ਕੋਈ ਵੀ ਔਰਤ ਇਸ ਤਰ੍ਹਾਂ ਆਪਣੀ ਇੱਜ਼ਤ 'ਤੇ ਦਾਗ ਲਾ ਕੇ ਪੈਸੇ ਨਹੀਂ ਲੈਣਾ ਚਾਹੁੰਦੀ। ਸਾਰੀ ਰਾਤ ਮੈਨੂੰ ਬੇਚੈਨੀ ਰਹੀ, ਬਸ ਇਹੀ ਸੋਚਦਾ ਰਿਹਾ ਕਿਵੇਂ ਗੱਲ ਕਰਾਂ। ਸਮਾਂ ਵੀ ਤਾਂ ਘੱਟ ਸੀ, ਗੱਲ ਤਾਂ ਮੈਨੂੰ ਕਰਨੀ ਹੀ ਪੈਣੀ ਸੀ। ਸਾਡੀ ਆਮਦਨ ਵੀ ਘੱਟ ਸੀ ਤੇ ਖਰਚਾ ਜ਼ਿਆਦਾ। ਇੱਦਾਂ ਹੀ ਮਹੀਨੇ ਗੁਜ਼ਰ ਗਏ। ਅਸੀਂ ਦੋਨੋਂ ਮਿਹਨਤ ਇਸ ਲਈ ਕਰ ਰਹੇ ਸੀ ਕਿ ਆਪਣਾ ਘਰ ਲਈਏ। ਹਿੰਮਤ ਕਰਕੇ ਮੈਂ ਆਪਣੀ ਘਰਵਾਲੀ ਨਾਲ ਅੱਜ ਰਾਤ ਗੱਲ ਕਰਨ ਦਾ ਸੋਚਿਆ। ਇਹ ਸਭ ਕਿੰਨਾ ਮਹਿੰਗਾ, ਇਹ ਸਭ ਖਾਣ ਦੀਆਂ ਚੀਜ਼ਾਂ, ਸਾਡੇ ਹਾਲਾਤ, ਇਹ ਸਭ ਸਹੀ ਨਹੀਂ। ਮੈਂ ਉਸ ਨੂੰ ਗੱਲਾਂ ਹੀ ਗੱਲਾਂ ਵਿੱਚ ਸਮਝਾ ਰਿਹਾ ਸੀ। ਮੈਂ ਉਸ ਨੂੰ ਕਿਹਾ, ਅਸੀਂ ਸਾਰੀ ਜ਼ਿੰਦਗੀ ਬਸ ਇਹੀ ਸੋਚਦੇ ਰਹਾਂਗੇ ਕਿੱਥੋਂ ਪੈਸੇ ਬਚਣ, ਕਿੱਥੋਂ ਨਹੀਂ, ਕਿਹੜੀ ਚੀਜ਼ ਖਰੀਦੀਏ ਤੇ ਕਿਹੜੀ ਨਹੀਂ। ਉਸ ਦੀਆਂ ਗੱਲਾਂ ਸੁਣ ਕੇ ਮੈਂ ਕਿਹਾ ਕਿ ਤੂੰ ਜਾਣਦੀ ਹੈ ਨਾ, ਸਭ ਕੁਝ ਤੇਰੇ ਸਾਹਮਣੇ ਆ। ਹੁਣ ਸਾਡੇ ਨਸੀਬ ਲਈ ਅਜਿਹਾ ਹੈ ਤਾਂ ਅਸੀਂ ਕੀ ਕਰ ਸਕਦੇ ਹਾਂ। ਮੈਂ ਆਪਣੀ ਘਰਵਾਲੀ ਨੂੰ ਕਿਹਾ, ਮੈਨੂੰ ਇੱਕ ਕੰਮ ਮਿਲਿਆ, ਜੇ ਤੂੰ ਮੇਰਾ ਸਾਥ ਦੇਵੇਂਗੀ ਤਾਂ ਅਸੀਂ ਇੱਕ ਸਾਲ ਵਿੱਚ ਕਰੋੜਪਤੀ ਬਣ ਸਕਦੇ ਹਾਂ। ਉਹ ਮੇਰੀਆਂ ਗੱਲਾਂ ਸੁਣ ਕੇ ਕਹਿਣ ਲੱਗੀ, ਅਜਿਹਾ ਕਿਹੜਾ ਕੰਮ ਹੈ ਜਿਸ ਨਾਲ ਅਸੀਂ ਕੁਝ ਮਹੀਨਿਆਂ ਵਿੱਚ ਕਰੋੜਪਤੀ ਬਣ ਜਾਵਾਂਗੇ?
ਮੈਂ ਉਸ ਨੂੰ ਸਾਰੀ ਗੱਲ ਦੱਸ ਦਿੱਤੀ ਤੇ ਉਸ ਨੇ ਬਹੁਤ ਹੀ ਚੁੱਪ ਕਰਕੇ ਮੇਰੀ ਗੱਲ ਸੁਣੀ। ਉਸ ਨੂੰ ਦੱਸਦੇ ਸਮੇਂ ਮੇਰੀ ਜ਼ੁਬਾਨ ਲੜਖੜਾ ਰਹੀ ਸੀ। ਉਹ ਮੇਰੇ ਵੱਲ ਵੇਖੀ ਜਾ ਰਹੀ ਸੀ ਤੇ ਮੈਂ ਉਸ ਦੇ ਦਿਲ ਦੀ ਗੱਲ ਜਾਣਨ ਲਈ ਉਸ ਨੂੰ ਕਿਹਾ ਕਿ ਮੈਂ ਸੋਚ ਰਹੀ ਹਾਂ ਕੱਲ੍ਹ ਜਾ ਕੇ ਉਸ ਨੂੰ ਮਨ੍ਹਾ ਕਰ ਦਿਆਂ। ਮੈਂ ਇਹ ਕੰਮ ਨਹੀਂ ਕਰ ਸਕਦਾ। ਉਹ ਮੇਰੇ ਵੱਲ ਧਿਆਨ ਨਾਲ ਵੇਖ ਰਹੀ ਸੀ, ਕਹਿਣ ਲੱਗੀ, ਤੁਸੀਂ ਮੈਨੂੰ ਵਿੱਚ ਵਿਚਾਲੇ ਫਸਾ ਦਿੱਤਾ। ਮੈਂ ਤੁਹਾਨੂੰ ਕੀ ਜਵਾਬ ਦੇਵਾਂ? ਸ਼ਾਇਦ ਉਹ ਮੇਰੇ ਵਾਂਗ ਹੀ ਉਲਝਣ ਵਿੱਚ ਪੈ ਗਈ ਸੀ, ਜਿਸ ਵਿੱਚੋਂ ਹੁਣ ਤੱਕ ਮੈਂ ਲੰਘ ਰਿਹਾ ਸੀ। ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕੀ ਕਰੀਏ ਤੇ ਕੀ ਨਾ ਕਰੀਏ। ਉਸ ਤੋਂ ਬਾਅਦ ਉਸ ਨੇ ਮੈਨੂੰ ਕਿਹਾ, ਠੀਕ ਹੈ, ਤੂੰ ਉਹਨਾਂ ਦੀ ਗੱਲ ਮੰਨ ਲੈ। ਮੇਰੀ ਮਾਲਕਣ ਨੇ ਕਿਹਾ ਕਿ ਉਹ ਬੇ ਔਲਾਦ ਹੈ, ਉਹਨਾਂ ਦਾ ਕੋਈ ਬੱਚਾ ਨਹੀਂ। ਬਹੁਤ ਸਮੇਂ ਤੋਂ ਮਾਲਕਣ ਬਾਂਝ ਹੈ, ਪਰ ਉਹ ਆਪਣੇ ਘਰ ਵਾਲੇ ਨਾਲ ਬਹੁਤ ਪਿਆਰ ਕਰਦੀ ਹੈ। ਉਹਨਾਂ ਨੇ ਬਹੁਤ ਡਾਕਟਰਾਂ ਨੂੰ ਦਿਖਾਇਆ, ਪਰ ਹਰ ਡਾਕਟਰ ਨੇ ਮਨ੍ਹਾ ਕਰ ਦਿੱਤਾ ਕਿ ਉਹਨਾਂ ਨੂੰ ਕਦੇ ਬੱਚਾ ਨਹੀਂ ਹੋ ਸਕਦਾ। ਮਾਲਕਣ ਤੇ ਮਾਲਕ ਦੋਨਾਂ ਨੂੰ ਇੱਕ ਬੱਚੇ ਦੀ ਇੱਛਾ ਤੇ ਉਹ ਕਹਿ ਰਹੀ ਸੀ ਕਿ ਉਹ ਚਾਹੇ ਤਾਂ ਬੱਚੇ ਨੂੰ ਗੋਦ ਲੈ ਸਕਦੀ ਹੈ, ਪਰ ਉਹ ਅਜਿਹਾ ਨਹੀਂ ਕਰਨਾ ਚਾਹੁੰਦੀ, ਸਿਰਫ ਆਪਣਾ ਖੂਨ ਚਾਹੁੰਦੀ ਹੈ ਤੇ ਉਹਨਾਂ ਨੂੰ ਸੋਹਣਾ ਬੱਚਾ ਚਾਹੀਦਾ, ਇਸ ਲਈ ਉਸ ਨੇ ਮੈਨੂੰ ਚੁਣਿਆ। ਮਾਲਕਣ ਨੇ ਉਸ ਦਿਨ ਕਿਹਾ ਸੀ ਕਿ ਬਸ ਇਹੀ ਕਾਰਨ ਹੈ ਜਿਸ ਕਰਕੇ ਮੈਂ ਤੇਰੀ ਤਨਖਾਹ ਬਹੁਤ ਛੇਤੀ ਵਧਾ ਦਿੱਤੀ। ਮੈਨੂੰ ਸਿਰਫ ਬੱਚਾ ਚਾਹੀਦਾ, ਹੋਰ ਕੁਝ ਨਹੀਂ। ਪਰ ਹੁਣ ਤੂੰ ਵਿਆਹਿਆ ਹੋਇਆ ਹੈ, ਤੂੰ ਪਰੇਸ਼ਾਨ ਨਾ ਹੋ। ਤੂੰ ਡਾਕਟਰ ਦੀ ਮਦਦ ਨਾਲ ਸਭ ਕੁਝ ਕਰਨਾ ਹੈ ਤੇ ਫਿਰ ਜਿਸ ਸਮੇਂ ਮੈਂ ਪ੍ਰੈਗਨੈਂਟ ਹੋ ਗਈ, ਉਸ ਸਮੇਂ ਤੈਨੂੰ ਮੇਰੇ ਘਰ ਵਿੱਚ ਕੁਝ ਸਮਾਂ ਰਹਿਣਾ ਪੈਣਾ ਤਾਂ ਕਿ ਸਭ ਕੁਝ ਸਹੀ ਚੱਲੇ, ਸਾਡਾ ਬੱਚਾ ਇੱਕ ਸਿਹਤਮੰਦ ਤੇ ਸੁੰਦਰ ਹੋਵੇ। ਮੈਂ ਇਹੀ ਚਾਹੁੰਦੀ ਹਾਂ, ਉਸ ਤੋਂ ਬਿਨਾਂ ਹੋਰ ਕੁਝ ਨਹੀਂ। ਮੇਰੀ ਘਰਵਾਲੀ ਇਸ ਗੱਲ ਨਾਲ ਰਾਜ਼ੀ ਹੋ ਗਈ ਸੀ। ਮਾਲਕਣ ਨੂੰ ਜਾ ਕੇ ਮੈਂ ਹਾਂ ਕਰ ਦਿੱਤੀ ਤੇ ਅੱਗੇ ਦਾ ਸਾਰਾ ਕੰਮ ਸ਼ੁਰੂ ਹੋਇਆ। ਡਾਕਟਰ ਦੀ ਮਦਦ ਨਾਲ ਮਾਲਕਣ ਪ੍ਰੈਗਨੈਂਟ ਹੋ ਗਈ। ਜਿਸ ਦਿਨ ਮਾਲਕਣ ਪ੍ਰੈਗਨੈਂਟ ਹੋਈ, ਉਸ ਦਿਨ ਮਾਲਕਣ ਮੈਨੂੰ ਆਪਣੇ ਨਾਲ ਘਰ ਲੈ ਗਈ। ਜਦੋਂ ਤੱਕ ਬੱਚਾ ਨਹੀਂ ਹੁੰਦਾ, ਮੈਂ ਉਸ ਦੇ ਨਾਲ ਰਹਿਣਾ ਸੀ। ਮੈਨੂੰ ਘਰਵਾਲੀ ਦੀ ਬਹੁਤ ਯਾਦ ਆਉਂਦੀ ਤੇ ਮੈਂ ਉਸ ਨੂੰ ਘੱਟ ਮਿਲ ਪਾਉਂਦਾ ਸੀ। ਮਾਲਕਣ ਦੀ ਪੂਰੀ ਪ੍ਰੈਗਨੈਂਸੀ ਦੌਰਾਨ ਮੈਂ ਉਸ ਦੇ ਨਾਲ ਰਿਹਾ। ਮੈਨੂੰ ਵਧੀਆ ਖਾਣ ਨੂੰ ਦਿੰਦੀ, ਵਧੀਆ ਥਾਵਾਂ 'ਤੇ ਨਾਲ ਲੈ ਕੇ ਜਾਂਦੀ, ਘਰ ਦਾ ਸਮਾਨ ਖਰੀਦਦੇ ਅਤੇ ਉਸ ਤੋਂ ਬਾਅਦ ਮੈਂ ਵੀ ਸਮਾਂ ਗਿਣ-ਗਿਣ ਕੇ ਗੁਜ਼ਾਰ ਰਿਹਾ ਸੀ ਕਿ ਕਦੋਂ ਸਮਾਂ ਖਤਮ ਹੋਵੇ ਤੇ ਮੈਂ ਆਪਣੀ ਘਰਵਾਲੀ ਕੋਲ ਜਾਵਾਂ। ਜਦੋਂ ਵੀ ਮੈਂ ਘਰਵਾਲੀ ਨਾਲ ਮਿਲਦਾ ਜਾਂ ਉਸ ਨਾਲ ਫੋਨ 'ਤੇ ਗੱਲ ਕਰਦਾ ਤਾਂ ਅਕਸਰ ਉਦਾਸ ਹੁੰਦੀ ਤੇ ਕਹਿੰਦੀ, ਤੁਹਾਨੂੰ ਕਹਿ ਦਿੱਤਾ, ਪਰ ਹੁਣ ਮੈਨੂੰ ਅਹਿਸਾਸ ਹੋ ਰਿਹਾ ਇਹ ਕੋਈ ਮਾਮੂਲੀ ਗੱਲ ਨਹੀਂ ਸੀ। ਮੈਂ ਤੁਹਾਨੂੰ ਨਹੀਂ ਦੇਖ ਸਕਦੀ। ਮੈਂ ਕਿਵੇਂ ਦੱਸਾਂ ਮੈਂ ਕਿਵੇਂ ਸਮਾਂ ਕੱਢ ਰਹੀ ਹਾਂ। ਮੈਂ ਉਸ ਨੂੰ ਕਿਹਾ, ਬਸ ਕੁਝ ਸਮੇਂ ਦੀ ਗੱਲ ਬਾਕੀ ਰਹਿ ਗਈ। ਹੁਣ ਤੱਕ ਬਰਦਾਸ਼ਤ ਕੀਤਾ, ਥੋੜ੍ਹਾ ਜਿਹਾ ਹੋਰ ਕਰ ਲਾ। ਤੂੰ ਜਾਣਦੀ ਹੈ ਸਾਡੀ ਜ਼ਿੰਦਗੀ ਬਦਲ ਜਾਊਗੀ। ਉਹ ਹੁਣ ਕਹਿੰਦੀ ਸੀ, ਮੈਨੂੰ ਪੈਸੇ ਨਹੀਂ ਚਾਹੀਦੇ, ਬਸ ਤੂੰ ਚਾਹੀਦਾ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ। ਜਦੋਂ ਇਹ ਵਕਤ ਵੀ ਖਤਮ ਹੋਣ ਨੂੰ ਆਇਆ ਸੀ ਤਾਂ ਮਾਲਕਣ ਨੇ ਇੱਕ ਸੋਹਣੀ ਜਿਹੀ ਧੀ ਨੂੰ ਜਨਮ ਦਿੱਤਾ ਅਤੇ ਉਸ ਦੇ ਬਾਅਦ ਬੱਚੇ ਨੂੰ ਵੇਖਿਆ ਤੇ ਤੁਰੰਤ ਆਪਣੀ ਘਰਵਾਲੀ ਕੋਲ ਆ ਗਿਆ। ਕਾਫੀ ਦੇਰ ਦਰਵਾਜ਼ਾ ਖੜਕਾਇਆ ਪਰ ਦਰਵਾਜ਼ਾ ਨਾ ਖੁੱਲ੍ਹਿਆ। ਘਰਵਾਲੀ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਉਸ ਨੇ ਫੋਨ ਨਾ ਚੁੱਕਿਆ।
ਅਤੇ ਆਸ-ਪਾਸ ਦੇ ਲੋਕਾਂ ਦੀ ਮਦਦ ਨਾਲ ਦਰਵਾਜ਼ਾ ਤੋੜਿਆ ਤੇ ਅੰਦਰ ਜੋ ਵੇਖਿਆ, ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਮੇਰੀ ਘਰਵਾਲੀ ਜ਼ਮੀਨ 'ਤੇ ਡਿੱਗੀ ਸੀ ਤੇ ਮੈਂ ਜ਼ੋਰ-ਜ਼ੋਰ ਨਾਲ ਰੋਣਾ ਤੇ ਚੀਕਣਾ ਸ਼ੁਰੂ ਕਰ ਦਿੱਤਾ। ਬਹੁਤ ਦੇਰ ਹੋ ਚੁੱਕੀ ਸੀ ਤੇ ਉਹ ਦੁਨੀਆ ਤੋਂ ਜਾ ਚੁੱਕੀ ਸੀ। ਮੈਂ ਨਹੀਂ ਜਾਣਦਾ ਸੀ ਕਿ ਉਹ ਇਸ ਹੱਦ ਤੱਕ ਪਰੇਸ਼ਾਨ ਹੈ ਤੇ ਦੁਨੀਆ ਤੋਂ ਚਲੀ ਗਈ ਸੀ। ਇਸ ਤਰ੍ਹਾਂ ਰੋਂਦੇ-ਰੋਂਦੇ ਕਈ ਦਿਨ ਬੀਤ ਗਏ, ਕੋਈ ਰਾਹ ਨਹੀਂ ਸੀ। ਮੈਂ ਵਾਪਸ ਮਾਲਕਣ ਕੋਲ ਗਿਆ ਤੇ ਸੋਚਿਆ ਉਹਨਾਂ ਕੋਲ ਹੀ ਰਹਿ ਲਾਂਗਾ, ਆਖਰ ਮੈਂ ਉਸ ਨੂੰ ਬੱਚਾ ਦਿੱਤਾ, ਉਹਨਾਂ ਦੇ ਬੱਚੇ ਦਾ ਬਾਪ ਹਾਂ, ਮੈਂ ਉਹਨਾਂ ਦੀ ਮਦਦ ਕੀਤੀ ਹੈ। ਮੈਂ ਬੜੇ ਦੁਖੀ ਮਨ ਨਾਲ ਗਿਆ ਤੇ ਦੇਖਿਆ ਮਾਲਕਣ ਆਪਣੇ ਘਰ ਵਾਲੇ ਨਾਲ ਤੇ ਧੀ ਨਾਲ ਬਹੁਤ ਖੁਸ਼ ਸੀ ਅਤੇ ਆਪਣੀ ਧੀ ਨੂੰ ਲਾਡ ਕਰ ਰਹੀ ਸੀ। ਤਿੰਨੇ ਖੁਸ਼ ਸਨ। ਕੁਝ ਦੇਰ ਵਿੱਚ ਮਾਲਕਣ ਦੀ ਨਜ਼ਰ ਮੇਰੇ 'ਤੇ ਪਈ ਤੇ ਕਹਿਣ ਲੱਗੀ ਕਿ ਤੈਨੂੰ ਆਪਣੀ ਘਰਵਾਲੀ ਕੋਲ ਜਾਣ ਦੀ ਇੰਨੀ ਜਲਦੀ ਸੀ ਕਿ ਤੂੰ ਪੈਸਿਆਂ ਦਾ ਚੈੱਕ ਵੀ ਨਹੀਂ ਲੈ ਕੇ ਗਿਆ। ਉਸ ਨੇ ਮੈਨੂੰ ਦੋ ਕਰੋੜ ਦਾ ਚੈੱਕ ਮੇਰੇ ਹੱਥ ਵਿੱਚ ਫੜਾ ਦਿੱਤਾ। ਮੈਂ ਜ਼ੋਰ-ਜ਼ੋਰ ਨਾਲ ਰੋਣ ਲੱਗਾ। ਉਸ ਨੇ ਰੋਣ ਦਾ ਕਾਰਨ ਪੁੱਛਿਆ। ਮੈਂ ਦੱਸਿਆ ਕਿ ਮੇਰੀ ਘਰਵਾਲੀ ਮੇਰੇ ਤੋਂ ਦੂਰੀ ਨਾ ਬਰਦਾਸ਼ਤ ਕਰ ਸਕੀ ਤੇ ਦੁਨੀਆ ਤੋਂ ਚਲੀ ਗਈ। ਇਹ ਕੰਮ ਮੈਂ ਸਿਰਫ ਇਸ ਲਈ ਕੀਤਾ ਸੀ ਕਿ ਉਸ ਦੀ ਤੇ ਮੇਰੀ ਜ਼ਿੰਦਗੀ ਠੀਕ ਹੋਵੇ, ਪਰ ਇੱਥੇ ਤਾਂ ਕੁਝ ਹੋਰ ਹੀ ਹੋ ਗਿਆ। ਮੈਂ ਉਹ ਸ਼ਹਿਰ ਛੱਡ ਕੇ ਦੂਜੇ ਸ਼ਹਿਰ ਆ ਕੇ ਘਰ ਲੈ ਲਿਆ ਤੇ ਇੱਕ ਛੋਟੀ ਜਿਹੀ ਕੰਪਨੀ ਖੋਲ੍ਹੀ। ਮੇਰਾ ਬਿਜ਼ਨਸ ਵਧੀਆ ਚੱਲ ਰਿਹਾ ਸੀ। ਕਈ ਸਾਲਾਂ ਬਾਅਦ ਮੇਰੀ ਮੁਲਾਕਾਤ ਮੇਰੀ ਮਾਲਕਣ ਨਾਲ ਹੋਈ, ਉਹ ਵੀ ਬਿਜ਼ਨਸ ਦੇ ਸਿਲਸਿਲੇ ਵਿੱਚ। ਉਸ ਨੇ ਮੈਨੂੰ ਪਛਾਣਿਆ ਹੀ ਨਹੀਂ। ਬੜੀ ਹੈਰਾਨੀ ਨਾਲ ਵੇਖਣ ਲੱਗੀ, ਕਹਿਣ ਲੱਗੀ, ਤੂੰ ਕੌਣ ਹੈ? ਮੈਂ ਬੜੇ ਦੁਖੀ ਤੇ ਕਮਜ਼ੋਰ ਹੋ ਗਿਆ ਸੀ ਅਤੇ ਉਹ ਵੀ ਮੈਨੂੰ ਕਮਜ਼ੋਰ ਲੱਗ ਰਹੀ ਸੀ। ਇਹ ਸੁਣ ਕੇ ਉਹ ਰੋਣ ਲੱਗੀ ਤੇ ਮੇਰੇ ਨਾਲ ਲਿਪਟ ਗਈ, ਕਹਿਣ ਲੱਗੀ, ਮੈਂ ਤੈਨੂੰ ਬਹੁਤ ਲੱਭਿਆ, ਮੈਂ ਇਕੱਲੀ ਹੋ ਗਈ ਹਾਂ। ਉਸ ਨੇ ਜੋ ਦੱਸਿਆ, ਮੈਂ ਹੈਰਾਨ ਹੋ ਗਿਆ ਸੀ ਕਿ ਮਾਲਕ ਹੁਣ ਇਸ ਦੁਨੀਆ ਵਿੱਚ ਨਹੀਂ ਤੇ ਮੈਨੂੰ ਕਿਸੇ ਦੇ ਸਾਥ ਦੀ ਲੋੜ ਸੀ। ਫਿਰ ਮੈਂ ਮਾਲਕਣ ਨਾਲ ਵਿਆਹ ਕਰਾ ਲਿਆ ਤੇ ਉਸ ਬੱਚੇ ਨੂੰ ਮਾਂ ਤੇ ਪਿਓ ਦੋਨੋਂ ਮਿਲ ਗਏ। ਦੋਸਤੋ, ਇਨਸਾਨ ਲਾਲਚ ਕਰਦਾ ਪਰ ਉਸ ਨੂੰ ਸੀਖ ਮਿਲਦੀ ਹੈ ਕਿ ਲਾਲਚ ਦਾ ਫਲ ਹਮੇਸ਼ਾ ਕੌੜਾ ਹੀ ਹੁੰਦਾ। ਕਦੇ ਵੀ ਲਾਲਚ ਨਾ ਕਰੋ ਤੇ ਆਪਣੇ ਰਿਸ਼ਤਿਆਂ ਦੇ ਨਾਲ ਖੁਸ਼ ਰਹੋ। ਧੰਨਵਾਦ।